ਵਾਹਿਗੁਰੂ ਸਾਹਿਬ ਜੀਓ। ਸੋਈ ਸੁਣਤੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਹੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਨੌਰ ਦੇ ਵਿੱਚ, ਜੋ ਕਿ ਰਾਜਸਥਾਨ ਦੇ ਵਿੱਚ ਆ। ਆਪਾਂ ਰਾਜਸਥਾਨ ਦਾ ਜਿਹੜਾ ਟੂਰ ਕਰ ਰਹੇ ਹਾਂ ਨਾ, ਆਪਾਂ ਪਹੁੰਚੇ ਹਾਂ ਗੁਰਦੁਆਰਾ ਛੀਨਤਲਾਈ ਸਾਹਿਬ, ਪਾਤਸ਼ਾਹੀ 10ਵੀਂ। ਤੇ ਅੱਜ ਤੁਹਾਨੂੰ ਆਪਾਂ ਗੁਰਦੁਆਰਾ ਛੀਨਤਲਾਈ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਵਾਉਂਦੇ ਹਾਂ ਦਰਸ਼ਨ। ਤੇ ਇੱਧਰ ਬੋਰਡ ਲੱਗਿਆ ਹੋਇਆ ਨਾ, ਉੱਤੇ ਜਿਹੜਾ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਆ ਜਿਹੜਾ, ਉਹ ਦੱਸਿਆ ਗਿਆ। ਆਜੋ ਤੁਹਾਨੂੰ ਆਪਾਂ ਇਤਿਹਾਸ ਬਾਰੇ ਦੱਸਦੇ ਹਾਂ ਨਾ, ਤੇ ਫਿਰ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ ਗੁਰਦੁਆਰਾ ਛੀਨਤਲਾਈ ਸਾਹਿਬ ਦੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੰਗਾਂ ਯੁੱਧਾਂ ਤੋਂ ਉਪਰੰਤ ਮਾਲਵੇ ਦੀ ਧਰਤੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਡੇਰਾ ਕੀਤਾ। ਇਸ ਸਥਾਨ ਤੋਂ ਸਤਿਗੁਰਾਂ ਨੇ ਦੱਖਣ ਦੇਸ਼ ਦੀ ਤਿਆਰੀ। ਸਤਿਗੁਰੂ ਜੀ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਤੋਂ ਪਿੰਡ ਕਿਓਲ, ਕੇਵਲ, ਝੋਰੜ, ਰੋਹੀ, ਝੰਡਾ ਸਾਹਿਬ, ਝੰਡਾ ਕਲਾਂ, ਸਿਰਸਾ, ਮਾਧੋ ਸਿੰਘਾਣਾ ਆਦਿ ਸਥਾਨਾਂ ਤੋਂ ਹੁੰਦੇ ਹੋਏ ਨੌਹਰ ਛੀਨਤਲਾਈ ਦੀ ਜਗ੍ਹਾ ਤੇ ਪਹੁੰਚੇ। ਸਤਿਗੁਰੂ ਜੀ ਰੋਜ਼ ਦੀਵਾਨ ਲਾਉਂਦੇ ਅਤੇ ਨੌਰ ਸ਼ਹਿਰ ਦੀ ਸੰਗਤ ਦਰਸ਼ਨਾਂ ਲਈ ਆਉਂਦੀ। ਸਤਿਗੁਰੂ ਜੀ ਸੰਗਤ ਨੂੰ ਸਿੱਖੀ ਦਾ ਉਪਦੇਸ਼ ਦੇ ਕੇ ਨਿਹਾਲ ਕਰਦੇ ਤੇ ਕੁਝ ਜੈਨ ਮਤ ਦੇ ਲੋਕਾਂ ਨਾਲ ਵੀ ਚਰਚਾ ਹੁੰਦੀ। ਸਤਿਗੁਰੂ ਜੀ ਦਾ ਜਸ ਸੁਣ ਕੇ ਇੱਕ ਕ੍ਰਿਸ਼ਨ ਲਾਲ ਪੰਡਤ, ਜੋ ਕਿ ਜੋਤਿਸ਼ ਵਿੱਦਿਆ ਦਾ ਬਹੁਤ ਸਿਆਣਾ ਸੀ, ਸਤਿਗੁਰਾਂ ਦੇ ਦਰਸ਼ਨ ਕਰਨ ਆਇਆ ਤੇ ਦਰਸ਼ਨ ਕਰਕੇ ਉਸਨੇ ਸਤਿਗੁਰਾਂ ਨੂੰ ਆਪਣੀ ਵਿੱਦਿਆ ਬਾਰੇ ਦੱਸਿਆ ਤਾਂ ਅੱਗੋਂ ਵਚਨ ਹੋਇਆ, ਪੰਡਤ ਜੀ, ਆਪ ਟੇਵਾ ਲਾ ਕੇ ਦੱਸੋ ਕਿ ਅਸੀਂ ਅੱਗੇ ਲਈ ਕੀ ਕਰਨਾ ਚਾਹੁੰਦੇ ਹਾਂ ਅਤੇ ਕਿੱਥੇ ਜਾਣਾ ਚਾਹੁੰਦੇ ਹਾਂ। ਤਦ ਪੰਡਤ ਕ੍ਰਿਸ਼ਨ ਲਾਲ ਨੇ ਆਪਣੀ ਪੱਤਰੀ ਖੋਲ੍ਹ ਕੇ ਟੇਵਾ ਲਾ ਲਾ ਕੇ ਦੱਸਿਆ, ਸਤਿਗੁਰੂ ਜੀ, ਆਪ ਜੀ ਦੱਖਣ ਦੇਸ਼ ਨੂੰ ਜਾਣਾ ਚਾਹੁੰਦੇ ਹੋ ਤੇ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣਾ ਚਾਹੁੰਦੇ ਹੋ, ਪਰ ਆਪ ਜੀ ਦਾ ਮਿਲਾਪ ਨਹੀਂ ਹੋਵੇਗਾ, ਉਹ ਪਹਿਲਾਂ ਹੀ ਚੜ੍ਹਾਈ ਕਰ ਜਾਵੇਗਾ। ਆਪ ਜੀ ਦਾ ਮਿਲਾਪ ਉਸ ਦੇ ਪੁੱਤਰ ਬਾਦਸ਼ਾਹ ਸ਼ਾਹ ਨਾਲ ਹੋਵੇਗਾ। ਸਤਿਗੁਰੂ ਜੀ ਦੀ ਪੰਡਤ ਲਾਲ ਦੇ ਟੇਵੇ ਤੇ ਬਹੁਤ ਖੁਸ਼ ਹੋਏ। ਉਹਨਾਂ ਖੁਸ਼ ਹੋ ਕੇ ਪੰਡਤ ਜੀ ਨੂੰ ਕੁਝ ਸੋਨੇ ਦੀਆਂ ਮੋਹਰਾਂ ਦੇਣੀਆਂ ਚਾਹੀਆਂ, ਪਰ ਪੰਡਤ ਕ੍ਰਿਸ਼ਨ ਲਾਲ ਨੇ ਮੋਹਰਾਂ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਇਹ ਸੰਸਾਰੀ ਮਾਇਆ ਤਾਂ ਇੱਥੇ ਹੀ ਰਹਿ ਜਾਣੀ ਆ, ਆਪ ਕਿਰਪਾ ਕਰਕੇ ਮੇਰਾ ਜਨਮ ਦਾ ਦੁੱਖ ਕੱਟ। ਸਤਿਗੁਰਾਂ ਨੇ ਪੰਡਤ ਕ੍ਰਿਸ਼ਨ ਲਾਲ ਤੇ ਕਿਰਪਾ ਕੀਤੀ ਤੇ ਵਚਨ ਕੀਤਾ, ਅਸੀਂ ਤੁਹਾਡੇ ਪਰਲੋਕ ਦੇ ਸਹਾਈ ਹੋਵਾਂਗੇ। ਸਤਿਗੁਰਾਂ ਦਾ ਇਹ ਵਚਨ ਪੂਰਾ ਹੋਇਆ। ਪੰਜਾਬ ਵਿੱਚ ਜਿਸ ਵੇਲੇ 12 ਮਿਸਲਾਂ ਦਾ ਰਾਜ ਸੀ, ਉਸ ਸਮੇਂ ਸਿੰਘਾਂ ਦਾ ਜਥਾ ਰਾਜਸਥਾਨ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਨੌਰ ਪੜਾਅ ਚਾਹਿਆ।
ਸਤਿਗੁਰਾਂ ਦਾ ਇਹ ਬਚਨ ਪੂਰਾ ਹੋਇਆ। ਪੰਜਾਬ ਵਿੱਚ ਜਿਸ ਵੇਲੇ 12 ਮਿਸਲਾਂ ਦਾ ਰਾਜ ਸੀ, ਉਸ ਸਮੇਂ ਸਿੰਘਾਂ ਦਾ ਜਥਾ ਰਾਜਸਥਾਨ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਨੌਰ ਪੜਾਅ ਕਰਨਾ ਚਾਹਿਆ। ਨੌਰ ਦੇ ਹਾਕਮਾਂ ਨੇ ਜਦ ਸਿੰਘਾਂ ਨੂੰ ਅੱਗੋਂ ਵੰਗਾਰਿਆ ਤਾਂ ਸਿੰਘਾਂ ਨੇ ਨੌਰ ਤੇ ਧਾਵਾ ਬੋਲ ਦਿੱਤਾ ਤੇ ਨਾਲ ਹੀ ਨੌਰ ਸ਼ਹਿਰ ਨੂੰ ਲੁੱਟਿਆ ਵੀ। ਸਾਰੇ ਸ਼ਹਿਰ ਵਿੱਚ ਹੁੰਦੇ ਹੋਏ ਸਤਿਗੁਰੂ ਜੀ ਨੇ ਛੀਨਤਲਾਈ ਡੇਰਾ ਕੀਤਾ। ਇੱਥੇ ਰੋਜ਼ ਦੀਵਾਨ ਸਜਦੇ ਤੇ ਭਾਰੀ ਗਿਣਤੀ ਵਿੱਚ ਸ਼ਹਿਰ ਦੀ ਸੰਗਤ ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਆਉਂਦੀ। ਇੱਕ ਦਿਨ ਨੌਹਰ ਵਾਸੀਆਂ ਨੇ ਇਕੱਠੇ ਹੋ ਕੇ ਸਤਿਗੁਰਾਂ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਸਾਡੇ ਪਾਣੀ ਕੌੜਾ ਹੈ, ਆਪ ਕਿਰਪਾ ਕਰਕੇ ਸਾਨੂੰ ਮਿੱਠੇ ਜਲ ਦੀ ਬਖਸ਼ਿਸ਼ ਕਰੋ ਜੀ। ਤਾਂ ਸਤਿਗੁਰਾਂ ਨੇ ਸਤਿਨਾਮ ਵਾਹਿਗੁਰੂ ਕਹਿ ਕੇ ਇੱਕ ਗੜਵੇ ਵਿੱਚ ਜਲ ਛੀਨਤਲਾਈ ਦੇ ਲਾਗੇ ਜੋ ਖੂਹ ਹੈ ਉਸ ਵਿੱਚ ਪਵਾ ਦਿੱਤਾ ਤਾਂ ਉਸ ਦਾ ਜਲ ਅੰਮ੍ਰਿਤ ਵਰਗਾ ਮਿੱਠਾ ਹੋ ਗਿਆ ਤੇ ਨੌਰ ਸ਼ਹਿਰ ਦੇ ਲੋਕ ਸਤਿਗੁਰੂ ਜੀ ਨੂੰ ਧੰਨ ਧੰਨ ਕਹਿਣ ਲੱਗੇ। ਕੁਝ ਦਿਨ ਇੱਥੇ ਰਹਿ ਕੇ ਸਤਿਗੁਰਾਂ ਨੇ ਅੱਗੇ ਸਾਵਾ ਸਾਹਿਬ ਨੂੰ ਚਾਲੇ ਪਾਏ। ਜਿੱਥੇ ਸਤਿਗੁਰਾਂ ਨੇ ਡੇਰਾ ਕੀਤਾ ਸੀ ਉਸ ਜਗ੍ਹਾ ਦਾ ਨਾਮ ਛੀਨਤਲਾਈ ਗੁਰਦੁਆਰਾ ਸਾਹਿਬ ਹੈ ਅਤੇ ਜਿਸ ਖੂਹ ਦਾ ਜਲ ਮਿੱਠਾ ਕੀਤਾ ਸੀ ਉਸ ਦਾ ਨਾਮ ਅੰਮ੍ਰਿਤੀ ਖੂਹੀ ਹੈ, ਜੋ ਕਿ ਹੁਣ ਸ਼ਹਿਰ ਵਾਸੀਆਂ ਦੇ ਅਧੀਨ ਹੈ। ਤੇ ਇਹ ਸਾਰਾ ਇਤਿਹਾਸ ਹੈ ਨਾ ਗੁਰਦੁਆਰਾ ਛੀਨਤਲਾਈ ਸਾਹਿਬ ਦਾ, ਜੋ ਕਿ ਰਾਜਸਥਾਨ ਦੇ ਨੌਰ ਸ਼ਹਿਰ ਦੇ ਵਿੱਚ ਸਥਿਤ ਹੈ। ਆਜੋ ਹੁਣ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਲੈ ਕੇ ਚੱਲਦੇ ਹਾਂ ਅੰਦਰ। ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਬਾਹਰ ਆ ਚੁੱਕੇ ਹਾਂ ਤੇ ਇੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਤੇ ਨਿਸ਼ਾਨ ਸਾਹਿਬ ਦੇ ਅੱਗੇ ਸਰੋਵਰ ਬਣਿਆ ਹੋਇਆ ਹੈ ਨਾ। ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਸਰੋਵਰ ਦੇ ਵੀ। ਤੇ ਆਹ ਬਣਿਆ ਹੋਇਆ ਜੀ ਸਰੋਵਰ ਗੁਰਦੁਆਰਾ ਛੀਨਤਲਾਈ ਸਾਹਿਬ ਦਾ।
ਸ਼ਹਿਰ ਨੌਰ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਨੇ, ਇੱਕ ਤਾਂ ਗੁਰਦੁਆਰਾ ਛੀਨਤਲਾਈ ਸਾਹਿਬ, ਗੁਰਦੁਆਰਾ ਕਬੂਤਰ ਸਾਹਿਬ, ਤੇ ਉਹਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਆ, ਹਨਾ। ਤੇ ਹੁਣ ਆਪਾਂ ਇੱਥੋਂ ਜਾਵਾਂਗੇ ਗੁਰਦੁਆਰਾ ਕਬੂਤਰ ਸਾਹਿਬ ਤੇ ਤੁਹਾਨੂੰ ਗੁਰਦੁਆਰਾ ਕਬੂਤਰ ਸਾਹਿਬ ਦੇ ਵੀ ਜਿਹੜੇ ਦਰਸ਼ਨ ਆਪਾਂ ਕਰਵਾਵਾਂਗੇ। ਤੇ ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਗੁਰਦੁਆਰਾ ਛੀਨਤਲਾਈ ਸਾਹਿਬ ਦੇ ਲੰਗਰ ਹਾਲ ਦੀ ਵੱਲ, ਤੇ ਤੁਹਾਨੂੰ ਦਿਖਾਉਂਦੇ ਆ ਆਪਾਂ ਲੰਗਰ ਹਾਲ ਗੁਰਦੁਆਰਾ ਛੀਨਤਲਾਈ ਸਾਹਿਬ ਦਾ। ਆਹ ਜੀ ਲੰਗਰ ਹਾਲ ਗੁਰਦੁਆਰਾ ਛੀਨਤਲਾਈ ਸਾਹਿਬ ਦਾ। ਤੇ ਇੱਥੇ ਜਿਹੜਾ ਤੁਹਾਨੂੰ ਰੂਮ ਵੀ ਮਿਲ ਜੂਗਾ ਰਹਿਣ ਦੇ ਲਈ, ਹਨਾ। ਤੇ ਆਪਾਂ ਰਾਤ ਗੁਰਦੁਆਰਾ ਛੀਨਤਲਾਈ ਸਾਹਿਬ ਹੀ ਰੁਕੇ ਸੀਗੇ, ਸ਼ਹਿਰ ਨੌਰ, ਰਾਜਸਥਾਨ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਕਬੂਤਰ ਸਾਹਿਬ। ਗੁਰਦੁਆਰਾ ਛੀਨਤਲਾਈ ਸਾਹਿਬ ਤੋਂ ਜਿਹੜੀ ਗੁਰਦੁਆਰਾ ਕਬੂਤਰ ਸਾਹਿਬ ਦੀ ਦੂਰੀ ਆ, ਉਹ ਤਕਰੀਬਨ ਅੱਧਾ ਕਿਲੋਮੀਟਰ ਦੀ ਦੂਰੀ ਤੇ ਸਥਿਤ ਨੇ ਗੁਰਦੁਆਰਾ ਕਬੂਤਰ ਸਾਹਿਬ। ਤੇ ਆ ਜਾਂਦਾ ਰਸਤਾ ਸ਼ਹਿਰ ਨੌਰ ਦੇ ਵਿੱਚ ਦੀ, ਹਨਾ, ਅੱਧਾ ਕਿਲੋਮੀਟਰ ਜਿਹੜਾ ਅੱਗੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਲੈ ਕੇ ਚੱਲਦੇ ਆ ਤੁਹਾਨੂੰ ਗੁਰਦੁਆਰਾ ਛੀਨਤਲਾਈ ਸਾਹਿਬ ਤੋਂ 100 ਮੀਟਰ ਦੀ ਦੂਰੀ ਤੇ ਜਿਹੜਾ ਆ ਮੰਦਿਰ ਬਣਿਆ ਹੋਇਆ ਹੈ ਨਾ, ਜੋੜੇ ਵਾਲਾ ਸ਼੍ਰੀ ਹਨੂਮਾਨ ਮੰਦਿਰ ਨੌਰ। ਤੇ ਇਹਦੇ ਅੰਦਰ ਦੀ ਜਾ ਕੇ ਆਪਾਂ ਖੂਹੀ ਦੇ ਦਰਸ਼ਨ ਕਰ ਸਕਦੇ ਹਾਂ, ਜਿੱਥੇ ਗੁਰੂ ਸਾਹਿਬ ਨੇ ਜਿਹੜਾ ਜਲ ਮਿੱਠਾ ਕੀਤਾ ਸੀ। ਜਾਣੀ ਕਿ ਜਿਹੜੀ ਅਮਰਤੀ ਖੂਹੀ ਆ, ਜਿਹੜਾ ਇਹ ਮੰਦਿਰ ਆ, ਇਹਦੇ ਅੰਦਰ ਦੀ ਜਾ ਕੇ ਪਿੱਛੇ ਬਣੀ ਹੋਈ ਆ ਨਾ। ਤੇ ਆਜੋ ਹੁਣ ਤੁਹਾਨੂੰ ਕਰਵਾਉਂਦੇ ਆਪਾਂ ਅਮਰਤੀ ਖੂਹੀ ਦੇ ਦਰਸ਼ਨ ਤੇ ਲੈ ਕੇ ਚੱਲਦੇ ਆ ਉਸ ਖੂਹ ਤੇ ਜਿੱਥੇ ਗੁਰੂ ਸਾਹਿਬ ਨੇ ਜਿਹੜਾ ਜਲ ਮਿੱਠਾ ਕੀਤਾ ਸੀਗਾ। ਤੇ ਆਹ ਏ ਉਹ ਖੂਹੀ ਜਿੱਥੇ ਗੁਰੂ ਸਾਹਿਬ ਨੇ ਜਿਹੜਾ ਜਲ ਮਿੱਠਾ ਕੀਤਾ ਸੀ। ਸ਼ਹਿਰ ਨੌਰ ਦੀਆਂ ਸੰਗਤਾਂ ਦੇ ਕਹਿਣ ਤੇ ਜਿਹੜਾ ਜਲ ਮਿੱਠਾ ਕੀਤਾ ਸੀ, ਇਹਨੂੰ ਕਹਿੰਦੇ ਨੇ ਜੀ ਅਮਰਤੀ ਖੂਹੀ। ਤੇ ਇਹਦੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਗੁਰਦੁਆਰਾ ਛੀਨਤਲਾਈ ਸਾਹਿਬ।
ਅੰਮ੍ਰਿਤੀ ਖੂਹੀ ਦੇ ਦਰਸ਼ਨ ਕਰਕੇ ਆਪਾਂ ਬਾਹਰ ਆ ਚੁੱਕੇ ਹਾਂ ਨਾ, ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਕਬੂਤਰ ਸਾਹਿਬ ਦੀ ਵੱਲ। ਤੇ ਆਹ ਜਿਹੜਾ ਰਸਤਾ ਗੁਰਦੁਆਰਾ ਕਬੂਤਰ ਸਾਹਿਬ ਦੀ ਵੱਲ ਜਾਂਦਾ, ਤੇ ਇਤਿਹਾਸਕ ਗੁਰਦੁਆਰਾ ਸ੍ਰੀ ਕਬੂਤਰਸਰ ਸਾਹਿਬ ਨੌਹਰ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ, ਹਨਾ, ਗੁਰਦੁਆਰਾ ਕਬੂਤਰਸਰ ਸਾਹਿਬ। ਤੇ ਆਹ ਜਿਹੜਾ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ, ਹਨਾ, ਤੇ ਇੱਥੋਂ ਆਪਾਂ ਐਂਟਰੀ ਕਰਾਂਗੇ ਤੇ ਫਿਰ ਤੁਹਾਨੂੰ ਦਰਸ਼ਨ ਕਰਵਾਵਾਂਗੇ ਆਪਾਂ ਗੁਰਦੁਆਰਾ ਕਬੂਤਰਸਰ ਸਾਹਿਬ ਦੇ, ਜੋ ਕਿ ਨੌਹਰ ਸ਼ਹਿਰ ਦੇ ਵਿੱਚ ਸਥਿਤ ਹੈ। ਛੀਨਤਲਾਈ ਗੁਰਦੁਆਰਾ ਸਾਹਿਬ ਤੋਂ ਤਕਰੀਬਨ ਅੱਧਾ ਕਿਲੋਮੀਟਰ ਦੀ ਦੂਰੀ ਆ, ਹਨਾ। ਅੱਧਾ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਗੁਰਦੁਆਰਾ ਕਬੂਤਰਸਰ ਸਾਹਿਬ। ਜਿਹੜਾ ਗੁਰਦੁਆਰਾ ਕਬੂਤਰਸਰ ਸਾਹਿਬ ਦਾ ਜਿਹੜਾ ਇਤਿਹਾਸ ਆ, ਆਹ ਤੁਹਾਨੂੰ ਆਪਾਂ ਪੜ੍ਹਾਉਂਦੇ ਆ, ਹਨਾ। ਤੇ ਫਿਰ ਸਤਿਗੁਰਾਂ ਨੇ ਸਿੱਖਾਂ ਨੂੰ ਵਚਨ ਕੀਤਾ ਕਿ ਸਿੱਖੋ, ਤਿਆਰੀ ਕਰੋ, ਤੁਹਾਨੂੰ ਨੌਹਰ ਸ਼ਹਿਰ ਵਿਖਾ ਕੇ ਲਿਆਈਏ, ਕਿਉਂਕਿ ਨੌਹਰ ਸ਼ਹਿਰ ਬਹੁਤ ਅਮੀਰ ਸ਼ਹਿਰ ਸੀ। ਮੰਡੀ ਵਿੱਚ ਸੋਨੇ ਦੀਆਂ ਮੋਹਰਾਂ ਦੀ ਬੋਲੀ ਲੱਗਦੀ ਸੀ। ਸਤਿਗੁਰਾਂ ਦਾ ਵਚਨ ਮੰਨ ਕੇ ਸਾਰੇ ਸਿੱਖਾਂ ਨੇ ਤਿਆਰੀ ਕਰ ਲਈ। ਸਤਿਗੁਰੂ ਜੀ ਸਿੱਖਾਂ ਨੂੰ ਨਾਲ ਲੈ ਕੇ ਜਦ ਕੁਝ ਹੀ ਦੂਰੀ ਤੇ ਗਏ ਤਾਂ ਉੱਥੇ ਸ਼ਹਿਰ ਵਾਸੀਆਂ ਨੇ ਜਾਨਵਰਾਂ ਦੇ ਚੋਗੇ ਲਈ ਇੱਕ ਚਬੂਤਰਾ ਬਣਾਇਆ ਹੋਇਆ ਸੀ। ਉਹ ਚਬੂਤਰੇ ਉੱਤੇ ਜਾਨਵਰਾਂ ਨੂੰ ਚੋਗਾ ਪਾਇਆ ਕਰਦੇ ਸਨ। ਜਦ ਸਤਿਗੁਰੂ ਜੀ ਦਾ ਜਥਾ ਉਸ ਚਬੂਤਰੇ ਕੋਲੋਂ ਗੁਜ਼ਰ ਰਿਹਾ ਸੀ ਤਾਂ ਇੱਕ ਕਬੂਤਰ ਘੋੜੇ ਦੇ ਪੈਰ ਥੱਲੇ ਆ ਕੇ ਮਰ ਗਿਆ। ਲੋਕਾਂ ਨੇ ਇਸ ਗੱਲ ਦਾ ਬੜਾ ਗੁੱਸਾ ਕੀਤਾ ਤੇ ਉਹ ਇਕੱਠੇ ਹੋ ਕੇ ਰੌਲਾ ਪਾਉਣ ਲੱਗੇ ਤਾਂ ਸਤਿਗੁਰਾਂ ਵਚਨ ਕੀਤਾ ਕਿ ਜੀਵ ਉਸ ਪਰਮਾਤਮਾ ਦੇ ਹੁਕਮ ਵਿੱਚ ਹੀ ਜੰਮਦਾ ਤੇ ਹੁਕਮ ਵਿੱਚ ਹੀ ਮਰਦਾ ਹੈ। ਸਤਿਗੁਰਾਂ ਦਾ ਇਹ ਵਚਨ ਸੁਣ ਕੇ ਕੁਝ ਲੋਕਾਂ ਨੇ ਕਿਹਾ ਕਿ ਆਪ ਸਾਰੇ ਹੀ ਮਾਰ ਦਿਓ। ਸਤਿਗੁਰਾਂ ਨੇ ਵਚਨ ਕੀਤਾ ਕਿ ਉਸ ਦਾ ਹੁਕਮ ਹੋਇਆ ਤਾਂ ਸਾਰੇ ਹੀ ਮਰ ਜਾਣਗੇ। ਇਹ ਵਚਨ ਹੁੰਦੇ ਸਾਰ ਕਬੂਤਰ ਮਰ ਗਏ। ਇਹ ਕੌਤਕ ਵੇਖ ਕੇ ਸਾਰੇ ਹੈਰਾਨ ਹੋਏ ਅਤੇ ਭੈਭੀਤ ਹੋ ਕੇ ਸਤਿਗੁਰਾਂ ਨੂੰ ਕਹਿਣ ਲੱਗੇ, ਹੇ ਸਤਿਗੁਰੂ ਜੀਓ, ਸਾਡੇ ਕੋਲੋਂ ਭੁੱਲ ਹੋਈ ਹੈ, ਸਾਨੂੰ ਮਾਫ਼ ਕਰੋ, ਮਾਫ਼ ਕਰੋ ਜੀ, ਅਤੇ ਕਿਰਪਾ ਕਰਕੇ ਇਹਨਾਂ ਕਬੂਤਰਾਂ ਨੂੰ ਜਿਵਾਓ। ਤਾਂ ਸਤਿਗੁਰਾਂ ਵਚਨ ਕੀਤਾ, ਆਪਣੇ ਘਰਾਂ 'ਚ ਜਾ ਕੇ ਇਹਨਾਂ ਲਈ ਚੋਗਾ ਲਿਆਓ ਅਤੇ ਇਹਨਾਂ ਨੂੰ ਪਾਓ, ਇਹ ਸਾਰੇ ਜਿਉਂਦੇ ਹੋ ਜਾਣਗੇ, ਜਿਉਂਦੇ ਹੋ ਜਾਣਗੇ। ਉਹਨਾਂ ਲੋਕਾਂ ਨੇ ਐਵੇਂ ਹੀ ਕੀਤਾ, ਘਰਾਂ 'ਚੋਂ ਚੋਗਾ ਲਿਆ ਕੇ ਪਾਇਆ ਤਾਂ ਕਬੂਤਰ ਉੱਠ ਕੇ ਚੁਗਣ ਲੱਗ ਪਏ, ਪਰ ਜਿਹੜਾ ਕਬੂਤਰ ਪਹਿਲਾਂ ਘੋੜੇ ਦੇ ਪੌੜ ਥੱਲੇ ਆ ਕੇ ਮਰਿਆ ਸੀ, ਉਹ ਨਾ ਜੀਵਿਆ। ਤਾਂ ਲੋਕਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਆਪ ਸਮਰੱਥ ਹੋ, ਕਿਰਪਾ ਕਰਕੇ ਇਸ ਨੂੰ ਵੀ ਜਿਉਂਦਾ ਕਰੋ। ਤਾਂ ਸਤਿਗੁਰਾਂ ਨੇ ਵਚਨ ਕੀਤਾ, ਇਹਨੂੰ ਵੀ ਚੋਗਾ ਲਿਆ ਕੇ ਪਾਓ ਤਾਂ ਇਹ ਵੀ ਜਿਉਂ ਪਵੇਗਾ। ਉਹਨਾਂ ਲੋਕਾਂ ਨੇ ਚੋਗਾ ਲਿਆ ਕੇ ਉਸ ਮਰੇ ਹੋਏ ਕਬੂਤਰ ਪਾਸ ਪਾਇਆ ਤਾਂ ਉਹ ਵੀ ਉੱਠ ਕੇ ਚੋਗਾ ਚੁਗਣ ਲੱਗ ਪਿਆ। ਉਹਨਾਂ ਲੋਕਾਂ ਨੇ ਸਤਿਗੁਰੂ ਜੀ ਦਾ ਧੰਨਵਾਦ ਕੀਤਾ ਤੇ ਆਪਣੀ ਭੁੱਲ ਬਖਸ਼ਾਈ। ਫਿਰ ਸਤਿਗੁਰਾਂ ਨੇ ਸਾਰੇ ਸਿੰਘਾਂ ਸਮੇਤ ਸ਼ਹਿਰ ਵੱਲ ਨੂੰ ਚਾਲੇ ਪਾ ਦਿੱਤੇ। ਇਹ ਜਿਹੜਾ ਸਾਰਾ ਇਤਿਹਾਸ ਸੀਗਾ ਜੀ, ਇਹ ਸੀਗਾ ਗੁਰਦੁਆਰਾ ਕਬੂਤਰਸਰ ਸਾਹਿਬ ਦਾ, ਹਨਾ।
ਤੇ ਆਜੋ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ ਤੇ ਕਰਵਾਉਂਦੇ ਆ ਦਰਸ਼ਨ ਦਰਬਾਰ ਸਾਹਿਬ ਦੇ। ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਬਾਹਰ ਆ ਚੁੱਕੇ ਹਾਂ ਤੇ ਹੁਣ ਚੱਲਦੇ ਹਾਂ ਆਪਾਂ ਅੱਗੇ ਦੇ ਸਫ਼ਰ ਦੀ ਵੱਲ ਤੇ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਆਪਣਾ ਸਾਰਾ ਸਫ਼ਰ ਆ ਜਿਹੜਾ। ਤੇ ਆਪਾਂ ਸ਼ਹਿਰ ਨੌਰ ਦੇ ਵਿੱਚ ਖੜੇ ਹਾਂ ਹਨਾ, ਜੋ ਕਿ ਡਿਸਟ੍ਰਿਕਟ ਹਨੂਮਾਨਗੜ੍ਹ ਦੇ ਵਿੱਚ ਪੈਂਦਾ। ਤੇ ਬਾਈ ਊਂਠ ਨੂੰ ਪਿਲਾ ਰਿਹਾ ਪਾਣੀ।
ਰਾਜਸਥਾਨ ਦੀ ਸ਼ਾਨ ਹੈ।
ਰਾਜਸਥਾਨ ਦੀ ਸ਼ਾਨ ਊਂਠ। ਤੇ ਆਪਾਂ ਕਿਤਾਬਾਂ ਦੇ ਵਿੱਚ ਬਹੁਤ ਪੜ੍ਹਿਆ ਹਨਾ ਕਿ ਤਕਰੀਬਨ 7 ਦਿਨਾਂ ਤੱਕ ਜਿਹੜਾ ਇਹ ਪਾਣੀ ਤੋਂ ਬਿਨਾਂ ਸਾਰ ਸਕਦਾ ਊਂਠ, ਤਾਂ ਹੀ ਜਿਹੜੀ ਇਹ ਰਾਜਸਥਾਨ ਦੀ ਸ਼ਾਨ ਮੰਨਿਆ ਜਾਂਦਾ ਊਂਠ। ਤੇ ਅੱਜ ਵੀ ਇੱਥੇ ਨਾ ਰਾਜਸਥਾਨ ਦੇ ਵਿੱਚ ਇਸ ਤਰ੍ਹਾਂ ਊਂਠਾਂ ਦੇ ਨਾਲ ਢੋਆ ਢੁਆਈ ਹੁੰਦੀ ਹੈ। ਤੇ ਅੱਜ ਦਾ ਜਿਹੜਾ ਆਪਣਾ ਸਫ਼ਰ ਆ, ਤਕਰੀਬਨ ਰਾਜਸਥਾਨ ਦਾ ਟੂਰ ਆ ਜਿਹੜਾ ਸਮਾਪਤ ਹੋ ਚੁੱਕਿਆ ਨਾ। ਤੇ ਅੱਜ ਆਪਾਂ ਜਾ ਰਹੇ ਹਾਂ ਆਪਣੇ ਘਰ ਵਾਪਸ। ਤੇ ਜਿਹੜਾ ਪਿੱਛੇ ਤੁਸੀਂ ਗੇਟ ਦੇਖ ਰਹੇ ਹੋ, ਇਹ ਜਿਹੜਾ ਰੂਮ ਆਪਾਂ ਇਹਦੇ ਵਿੱਚ ਰਹੇ ਸੀ, ਗੁਰਦੁਆਰਾ ਛੀਨਤਲਾਈ ਸਾਹਿਬ ਹਨਾ। ਤੇ ਸੁਖਪ੍ਰੀਤ ਤੇ ਮੈਂ ਆਪਣੇ ਸਾਰੇ ਹਨਾ ਜਿਹੜੇ ਕੱਪੜੇ ਸੀ ਪਾ ਲਏ ਨੇ, ਬੈਗ ਰੈਡੀ, ਤੇ ਇੱਧਰ ਸਾਡਾ ਮੋਟਰਸਾਈਕਲ ਵੀ ਰੈਡੀ ਆ। ਹਾਂਜੀ ਸੁਖਪ੍ਰੀਤ ਜੀ।
ਗਰਮੀ ਵੀ ਦੱਸ ਦੇ ਵੀ ਕਿੰਨੀ ਸੀ ਸਾਰੇ।
ਹਾਂ, ਗਰਮੀ ਜਿਹੜੀ ਇੱਧਰ ਰਾਜਸਥਾਨ ਵੱਲ ਆ ਨਾ ਬਹੁਤ ਜ਼ਿਆਦਾ ਆ ਯਾਰ, ਆਪਣੇ ਪੰਜਾਬ ਨਾਲੋਂ ਕਾਫੀ ਜਿਹੜਾ ਗਰਮ ਇਲਾਕਾ ਇਹ। ਤੇ ਬਾਕੀ ਹਾਂਜੀ ਸੁਖਪ੍ਰੀਤ ਫਿਰ ਦੱਸੋ ਕੁਝ।
ਬਸ ਜਾ ਰਹੇ ਹਾਂ ਇੱਥੋਂ, ਸਫ਼ਰ ਸ਼ੁਰੂ ਕਰਦੇ ਹਾਂ। 230 ਕਿਲੋਮੀਟਰ ਦਾ ਤਕਰੀਬਨ ਆਪਣਾ ਸਫ਼ਰ ਆ ਤੇ ਰਾਜਸਥਾਨ ਚੋਂ ਨਿਕਲ ਕੇ ਐਂਟਰ ਹੋ ਜਾਵਾਂਗੇ ਪੰਜਾਬ ਦੇ ਵਿੱਚ, ਸ਼ਾਮ ਤੱਕ ਪਹੁੰਚ ਜਾਵਾਂਗੇ ਘਰੇ।
ਹਾਂ, ਤੇ ਇਹ ਜਿਹੜਾ ਸਾਡਾ ਸਫ਼ਰ ਆ, ਜਿਵੇਂ ਤੁਹਾਨੂੰ ਸੁਖਪ੍ਰੀਤ ਨੇ ਦੱਸਿਆ ਵੀ 230 ਕਿਲੋਮੀਟਰ ਜਿਹੜਾ ਸਾਡਾ ਪਿੰਡ ਉਰੋਂ ਯਾਨੀ ਕਿ 230 ਕਿਲੋਮੀਟਰ ਦੀ ਦੂਰੀ ਤੇ ਆ। ਤੇ ਬਸ ਹੁਣ ਇੱਥੋਂ ਅਸੀਂ ਕਰਦੇ ਹਾਂ ਸਫ਼ਰ ਨੂੰ ਸਟਾਰਟ ਤੇ ਦਿਖਾਉਂਦੇ ਰਹਾਂਗੇ ਤੁਹਾਨੂੰ ਰਸਤੇ ਦੇ ਵਿੱਚ ਜਿਹੜਾ ਸਾਰਾ ਸਫ਼ਰ ਹੋਊ ਆਪਣਾ ਹਨਾ। ਤੇ ਚੱਲਦੇ ਹਾਂ ਜੀ। ਤੇ ਆਹ ਖੜਾ ਆਪਣਾ ਚਿੱਟਾ ਘੋੜਾ ਤੇ ਸੁਖਪ੍ਰੀਤ ਨੇ ਆਪਣਾ ਬੈਗ ਆ ਜਿਹੜਾ ਮੋਢਿਆਂ ਦੇ ਵਿੱਚ ਪਾ ਲਿਆ। ਤੇ ਬਸ ਕਰਦੇ ਹਾਂ ਹੁਣ ਸਫ਼ਰ ਸਟਾਰਟ ਆਪਣੇ ਪਿੰਡ ਦੀ ਵੱਲ। ਹਾਂ, ਪਾਣੀ ਭਰ ਦਿਓ ਬਾਈ।
ਤੇ ਆਹ ਜਿਹੜਾ ਤੁਸੀਂ ਸ਼ਹਿਰ ਦਾ ਬਾਜ਼ਾਰ ਦੇਖ ਰਹੇ ਹੋ, ਇਹ ਆ ਜੀ ਸ਼ਹਿਰ ਨੌਰ, ਜਿਹੜੀ ਇੱਥੋਂ ਗੁੱਗਾ ਮੈੜੀ ਦੀ ਦੂਰੀ ਆ 35 ਕਿਲੋਮੀਟਰ ਦੂਰ ਆ ਜੀ। ਇੱਧਰੋਂ ਆਹ ਰੋਡ ਜਾਣਾ ਪੈਂਦਾ ਗੁੱਗਾ ਮੈੜੀ ਦੀ ਵੱਲ। ਤੇ ਆ ਜੀ ਬਿਹਾਨੀ ਚੌਂਕ, ਸ਼ਹਿਰ ਨੌਰ ਦਾ ਬਿਹਾਨੀ ਚੌਂਕ ਹੈ ਇਹ। ਤੇ ਅੱਜ ਦਾ ਸਫ਼ਰ ਜਿਹੜਾ ਆਪਾਂ ਨੇ ਕਰ ਲਿਆ ਸਟਾਰਟ, 236 ਕਿਲੋਮੀਟਰ ਦਾ ਜਿਹੜਾ ਇਹ ਸਫ਼ਰ ਆ, ਮਾਨਸਾ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਪਹੁੰਚਾਂਗੇ ਆਪਣੇ ਪਿੰਡ ਦੀ ਵੱਲ, ਹਨਾ। ਹਨੂਮਾਨਗੜ੍ਹ ਜ਼ਿਲ੍ਹੇ ਦਾ ਸੋਹਣਾ ਸ਼ਹਿਰ ਨੌਰ। ਨੌਰ ਸ਼ਹਿਰ ਤੋਂ ਆਪਾਂ ਤਕਰੀਬਨ 15 ਕਿਲੋਮੀਟਰ ਅੱਗੇ ਆਏ ਹਾਂ, ਹਨਾ। ਤੇ ਰਸਤੇ ਦੇ ਵਿੱਚ ਆਹ ਮੰਦਿਰ ਦਿਖਿਆ ਆਪਾਂ ਨੂੰ, ਛੋਟਾ ਜਿਹਾ ਇੱਕ ਮੰਦਿਰ ਬਣਾਇਆ ਹੋਇਆ, ਹਨਾ, ਸ਼੍ਰੀ ਓਮ ਬੰਨਾ ਸਾ ਧਾਮ, ਨੌਹਰ ਰੋਡ, ਫੈਫਾਨਾ। ਤੇ ਮੰਦਿਰ ਦੀ ਜਿਹੜੀ ਸਥਾਪਨਾ ਉਹ 28/10/24 ਨੂੰ ਹੋਈ ਆ, ਹਨਾ। ਤੇ ਆਹ ਜਿਹੜੀ ਫੋਟੋ ਲੱਗੀ ਹੋਈ ਆ ਓਮ ਬੰਨਾ ਜੀ ਦੀ, ਹਨਾ। ਤੇ ਇੱਧਰ ਜਿਹੜਾ ਮੰਦਿਰ ਦੇ ਵਿੱਚ ਆ ਜਿਹੜਾ ਮੋਟਰਸਾਈਕਲ ਖੜਾਇਆ ਗਿਆ, ਹਨਾ, ਤੇ ਇਹਦੀ ਜਿਹੜੀ ਪੂਜਾ ਕੀਤੀ ਜਾਂਦੀ ਹੈ ਉਰੇ, ਜਾਣੀ ਕਿ ਉਰੇ ਇਹਦੇ ਮੋਟਰਸਾਈਕਲ ਦੇ ਉੱਪਰ ਆਹ ਦੇਖੋ ਤੁਸੀਂ ਨਾਰੀਅਲ ਵੀ ਬੰਨ੍ਹਿਆ ਹੋਇਆ, ਹਨਾ। ਤੇ ਇੱਥੇ ਜਿਹੜਾ ਮੱਥਾ ਟੇਕਿਆ ਜਾਂਦਾ, ਹਨਾ, ਮੋਟਰਸਾਈਕਲ ਨੂੰ। ਤੇ ਇੱਥੋਂ ਹੁਣ ਬਸ ਆਪਾਂ ਚੱਲਦੇ ਆਂ ਆਪਣੇ ਸਫ਼ਰ ਦੇ ਅੱਗੇ ਦੀ ਵੱਲ। ਚੱਲੀਏ ਸੁਖਪ੍ਰੀਤ ਜੀ। ਤੇ ਆਪਾਂ ਜਿਹੜੀ ਰਾਜਸਥਾਨ ਸਟੇਟ ਪਾਰ ਕਰਕੇ ਹਰਿਆਣੇ ਦੇ ਵਿੱਚ ਐਂਟਰ ਹੋ ਚੁੱਕੇ ਆਂ। ਤੇ ਇਹ ਆ ਸ਼ਹਿਰ ਸਰਸਾ। ਸਰਸੇ ਦੇ ਵਿੱਚ ਆਪਾਂ ਐਂਟਰ ਹੋ ਚੁੱਕੇ ਆਂ, ਜਾਣੀ ਕਿ ਇੱਕ ਸਟੇਟ ਨਿਕਲੇ ਆਪਾਂ ਰਾਜਸਥਾਨ ਤੇ ਦੂਸਰੀ ਸਟੇਟ ਹਰਿਆਣੇ ਦੇ ਵਿੱਚ ਐਂਟਰ ਕਰ ਗਏ। ਤੇ ਆਪਾਂ ਨੇ ਜਾਣਾ ਇਦੋਂ ਅੱਗੇ ਵਾਲੀ ਸਟੇਟ ਪੰਜਾਬ ਦੇ ਵਿੱਚ। ਤੇ ਇੱਧਰ ਸਾਹਮਣੇ ਆਪਣੇ ਆ ਗਿਆ ਭਗਵਾਨ ਸ੍ਰੀ ਪਰਸ਼ੂਰਾਮ ਚੌਂਕ। ਤੇ ਸਾਹਮਣੇ ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ, ਇੱਥੇ ਆਪਾਂ ਪੰਜਾਬ ਦੇ ਵਿੱਚ ਐਂਟਰੀ ਕਰ ਚੁੱਕੇ ਹਾਂ ਨਾ। ਜਿਹੜਾ ਸਰਦੂਲਗੜ੍ਹ ਆ, ਉਹ ਇੱਥੋਂ 6 ਕਿਲੋਮੀਟਰ ਆ। ਤੇ ਜਿਹੜਾ ਇਹ ਰੋਡ ਤੁਸੀਂ ਦੇਖ ਰਹੇ ਹੋ, ਇਹ ਆਪਾਂ ਜਿਹੜਾ ਹਨਾ ਸਿਰਸੇ ਤੋਂ ਸਰਦੂਲਗੜ੍ਹ ਰੋਡ ਆ ਇਹ, ਜਿਹਦੇ ਉੱਤੇ ਆਪਾਂ ਸਫ਼ਰ ਕਰ ਰਹੇ ਹਾਂ। ਸਟੇਟ ਹਾਈਵੇ 13 ਜੀ ਇਹ, ਜਿਹਦੇ ਉੱਤੇ ਆਪਾਂ ਸਫ਼ਰ ਕਰ ਰਹੇ ਹਾਂ। ਬਸ 6 ਕਿਲੋਮੀਟਰ ਦੀ ਦੂਰੀ ਤੇ ਸਰਦੂਲਗੜ੍ਹ ਆ। ਸਰਦੂਲਗੜ੍ਹ ਤੋਂ, ਮਾਨਸਾ ਤੋਂ ਫਿਰ ਆਪਾਂ ਅੱਗੇ ਪਿੰਡ ਵੱਲ ਜਾਵਾਂਗੇ, ਹਨਾ। ਤਕਰੀਬਨ ਸਾਡਾ ਜਿਹੜਾ ਸਫ਼ਰ ਆ, 160 ਕਿਲੋਮੀਟਰ ਦਾ ਸਫ਼ਰ ਜਿਹੜਾ ਆਪਣਾ ਰਹਿੰਦਾ ਬਸ, ਤੇ ਫਿਰ ਆਪਾਂ ਪਿੰਡ ਪਹੁੰਚ ਜਾਵਾਂਗੇ 160 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ। ਤੇ ਰੋਡ ਦੇਖੋ ਕਿੰਨਾ ਘੈਂਟ ਆ, ਹਨਾ, ਆਲੇ ਦੁਆਲੇ ਰੁੱਖ ਤੇ ਬਹੁਤ ਸੋਹਣਾ ਲੱਗ ਰਿਹਾ। ਤੇ ਇਹ ਆ ਜੀ ਮਾਨਸੇ ਦਾ ਏਰੀਆ ਇਹ, ਹਨਾ, ਸਰਦੂਲਗੜ੍ਹ ਆ ਜਿਹੜਾ। ਚਲੋ ਚੱਲਦੇ ਆ ਹੁਣ ਆਪਾਂ, ਦਿਖਾਉਂਦੇ ਰਹਾਂਗੇ ਐਵੇਂ ਹੀ ਸਫ਼ਰ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ।
ਸਾਹਮਣੇ ਬੋਰਡ ਆਇਆ ਜੀ, ਆਪਣੇ ਸ਼ਹਿਰਾਂ ਦਾ ਬੋਰਡ ਆ ਗਿਆ ਹਨਾ, ਜਿਹੜੇ ਕਿ ਆਪਣੇ ਜਿਹੜੇ ਨੇੜੇ ਦੇ ਸ਼ਹਿਰ ਨੇ, ਪਟਿਆਲਾ, ਚੰਡੀਗੜ੍ਹ। ਤੇ ਮਾਨਸਾ ਤੋਂ ਆਪਾਂ ਸਿੱਧਾ ਉਧਰ ਨੂੰ ਭਵਾਨੀਗੜ੍ਹ ਵੱਲ ਨੂੰ ਜਾਵਾਂਗੇ ਹਨਾ। ਤੇ ਜਿਹੜਾ ਇਹ ਰੋਡ ਆ, ਨੈਸ਼ਨਲ ਹਾਈਵੇ ਆ 703। ਤੇ ਜਿਹੜਾ ਇਹ ਸ਼ਹਿਰ ਆਪਾਂ ਕ੍ਰਾਸ ਕਰ ਰਹੇ ਆ, ਇਹ ਹੈਗਾ ਜੀ ਸਰਦੂਲਗੜ੍ਹ। ਸਰਦੂਲਗੜ੍ਹ ਦੇ ਵਿੱਚੋਂ ਦੀ ਲੰਘਦੇ ਹੋਏ ਆਪਾਂ ਮਾਨਸਾ ਪਹੁੰਚਾਂਗੇ ਤੇ ਮਾਨਸਾ ਤੋਂ ਆਪਾਂ ਜਾਵਾਂਗੇ ਭਵਾਨੀਗੜ੍ਹ, ਨਾਭਾ, ਨਾਭੇ ਤੋਂ ਸਿੱਧਾ ਆਪਣਾ ਪਿੰਡ ਹਨਾ। ਤੇ ਸਾਹਮਣੇ ਬੋਰਡ ਆਇਆ ਜੀ, ਸਟੇਟ ਹਾਈਵੇ 12A, ਜਿਹੜਾ ਭੀਖੀ ਉਰੋਂ 13 ਕਿਲੋਮੀਟਰ ਆ ਤੇ ਸੁਨਾਮ ਹੈਗਾ ਉਰੋਂ 41 ਕਿਲੋਮੀਟਰ। ਆਪਾਂ ਸ਼ਹਿਰ ਨਾਭੇ ਪਹੁੰਚ ਚੁੱਕੇ ਆ ਨਾ, ਤੇ ਇੱਥੋਂ ਜਿਹੜੀ ਆਪਣੇ ਪਿੰਡ ਦੀ ਦੂਰੀ ਆ, ਤਕਰੀਬਨ ਬਸ ਇੱਥੋਂ 25 ਕੁ ਕਿਲੋਮੀਟਰ ਦੀ ਦੂਰੀ ਤੇ ਆਪਾਂ, ਤੇ 25 ਕਿਲੋਮੀਟਰ ਦੂਰ ਆਪਾਂ ਪਿੰਡ ਪਹੁੰਚ ਜਾਣਾ। 7:30 ਦਾ ਜਿਹੜਾ ਉਹ ਟਾਈਮ ਹੋ ਚੁੱਕਿਆ, 7:30 ਵੱਜ ਚੁੱਕੇ ਨੇ ਤੇ ਤਕਰੀਬਨ 8, 8:30 ਵਜੇ ਆਪਾਂ ਘਰੇ ਪਹੁੰਚ ਜਾਵਾਂਗੇ। ਤੇ ਆਹ ਹੈ ਜੀ ਸ਼ਹਿਰ ਨਾਭਾ। ਆਪਾਂ ਪਹੁੰਚ ਗਏ ਜੀ ਘਰੇ ਹਨਾ। ਸਮਾਂ ਹੋ ਗਿਆ 8:30 ਵਜੇ ਦਾ। ਜਿਹੜਾ ਅੱਜ ਦਾ ਆਪਣਾ ਸਫ਼ਰ ਸੀਗਾ ਰਾਜਸਥਾਨ ਤੋਂ ਪੰਜਾਬ ਤੱਕ ਦਾ, ਰਾਜਸਥਾਨ ਸ਼ਹਿਰ ਨੌਰ ਤੋਂ ਪੰਜਾਬ। ਤੇ ਇਹ ਜਿਹੜਾ ਆਪਣਾ ਸਫ਼ਰ ਸੀਗਾ 236 ਕਿਲੋਮੀਟਰ ਦਾ ਸਫ਼ਰ ਸੀਗਾ। ਤੇ ਆਪਾਂ ਯਾਰ ਸਵੇਰੇ 10:15 ਵਜੇ ਚੱਲੇ ਸੀ ਹਨਾ, ਤੇ 8:30 ਹੋ ਗਏ ਤੇ ਕਾਫੀ ਘੰਟਿਆਂ ਦੇ ਵਿੱਚ ਜਿਹੜਾ ਇਹ ਸਫ਼ਰ ਆਪਣਾ ਮੁੱਕਿਆ ਹਨਾ, ਜਾਣੀ ਕਿ ਕਾਫੀ ਘੰਟਿਆਂ ਦੇ ਬਾਅਦ ਆਪਾਂ ਪਿੰਡ ਪਹੁੰਚੇ ਆ। ਤੇ ਰਸਤੇ ਦੇ ਵਿੱਚ ਯਾਰ ਰੁਕਦੇ ਆਏ ਆ ਤੇ ਖਾਣਾ ਖਾਣ ਲਈ ਰੁਕੇ ਤੇ ਚਾਹ ਪੀਣ ਲਈ ਐਵੇਂ ਰੁਕਦੇ ਆਏ ਆ ਤੇ ਦਮ ਲੈਂਦੇ ਆਏ ਆ ਹਨਾ, ਥੱਕ ਜਾਂਦਾ ਬੰਦਾ ਮੋਟਰਸਾਈਕਲ ਤੇ ਬੈਠਾ। ਤੇ ਜਿਹੜਾ ਹੁਣ ਆਪਾਂ ਪਹੁੰਚ ਚੁੱਕੇ ਆ ਘਰੇ ਤੇ ਇਹ ਜਿਹੜਾ ਆਪਣਾ ਰਾਜਸਥਾਨ ਦਾ ਟੂਰ ਸੀ ਅੱਜ ਸਮਾਪਤ ਹੋ ਚੁੱਕਿਆ ਹਨਾ। ਤੇ ਜਲਦੀ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਟੂਰ ਦੇ ਨਾਲ। ਤੇ ਜੇਕਰ ਯਾਰ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਹੁੰਦੀਆਂ ਨੇ ਤਾਂ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਵੀਡੀਓ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਹਨਾ। ਤੇ ਯਾਰ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਹੋ ਤੁਸੀਂ ਸਾਰੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।